ਸਾਹਿਬ ਦਾ ਜੋ ਫਰਮਾਨ ਹੈ, ਜੋ ਉਹਨਾਂ ਦਾ ਹੁਕਮ ਹੈ, ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ। ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ। ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ, ਉਸ ਪੱਤਰ ਦਾ ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ। ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ, ਉਹ ਬੰਦ ਲਿਫਾਫੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ, ਜੋ ਉਹਨਾਂ ਦੀ ਡਿਊਟੀ ਬਣਦੀ ਆ।
ਫੈਸਲਾ ਮਨਜ਼ੂਰ ਹੋਏਗਾ ਜੀ? ਪਰ ਜੇ ਕੋਈ ਕਾਰਵਾਈ ਹੁੰਦੀ ਆ ਫਿਰ, ਜੇ ਸ਼੍ਰੋ- ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ?
ਦੇਖੋ ਜੀ, ਜੋ ਅਸੀਂ ਪੇਸ਼ ਕਰਦੇ ਹੋਏ ਸਿੰਘ ਸਾਹਿਬ ਦੇ ਤਾਂ ਹੁਕਮਾਂ ਦੇ ਤਹਿਤ ਹੀ ਅਸੀਂ ਪੇਸ਼ ਹੋਏ ਆ। ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼੍ਰੋਮਣੀ, ਭਾਵੇਂ ਕਿ ਉਹ ਜਿਹੜਾ ਜਿਹੜਾ ਇਹ ਮਾਮਲਾ ਵਾ, ਇਹ ਬਹੁਤ ਦੇਰ ਪਹਿਲਾਂ ਦਾ, ਅਵਤਾਰ ਸਿੰਘ ਜੀ ਮੱਕੜ ਜਿਹੜੇ ਕਿ ਪ੍ਰਧਾਨ ਸੀ, ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮੌਜੂਦਾ ਸਮੇਂ 'ਚ ਬਣਦੀ ਡਿਊਟੀ ਮੁਤਾਬਕ ਜੋ ਅਕਾਲ ਤਖਤ ਸਾਹਿਬ ਨੇ ਜਾਣਕਾਰੀ ਮੰਗੀ ਆ, ਜੋ ਪੱਖ ਮੰਗਿਆ, ਉਹ ਪੱਖ ਜਿਹੜਾ ਵਾ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ।
ਇਹੋ ਹੀ ਫਾਇਦਾ ਮਤਲਬ ਮੱਕੜ ਸਾਹਿਬ ਦੇ ਉੱਤੇ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੱਕੜ ਸਾਹਿਬ ਵੱਲੋਂ ਸਾਹਿਬ ਵੱਲੋਂ ਵੀ ਇੱਕ ਪੱਖ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ? ਗਰੇਵਾਲ ਸਾਹਿਬ, ਮੱਕ- ਮੱਕੜ ਸਾਹਿਬ ਦੇ ਉੱਤੇ ਪਾਤੀ ਗੱਲ ਸਾਰੀ ਹੁਣ ਮੱਕੜ ਸਾਹਿਬ ਦੇ ਉੱਤੇ
ਇੱਕ ਸਵਾਲ ਤੇ ਪੂਰਾ ਹੋਣ।
ਨਹੀਂ ਨਹੀਂ ਨਹੀਂ, ਕੋਈ ਮੱਕੜ ਸਾਹਿਬ ਦੀ ਨਹੀਂ ਗੱਲ ਪਾਈ ਗਈ, ਐਵੇਂ ਗਲਤ ਨਾ ਕੋਟ ਕਰੂ।
ਪਾਤੀ। ਜੀ, ਇੱਕ ਮਿੰਟ
ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ, ਉਹ ਜਵਾਬ ਨਹੀਂ ਦੇਣਗੇ। ਅੱਜ ਦੇ ਮੌਜੂਦਾ ਪ੍ਰਬੰਧ ਨੇ, ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਿਆ ਅਕਾਲ ਤਖਤ ਸਾਹਿਬ ਵੱਲੋਂ, ਉਹਦਾ ਜਿਹੜਾ ਜਵਾਬ ਦਿੱਤਾ।
ਗਰੇਵਾਲ ਸਾਹਿਬ, ਹੋਮ ਮਿਨਿਸਟਰ ਸਰ ਸੁਖਬੀਰ ਬਾਦਲ, ਉਦੋਂ ਇਕੱਠੇ ਫੈਸਲੇ ਲਿੱਤੇ ਜਾਂਦੇ ਸਨ।
ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ। ਉਹ ਅਕਾਲੀ ਦਲ ਦਾ ਵਫਦ ਵੱਖਰਾ ਸੀ, ਸ਼੍ਰੋਮਣੀ ਕਮੇਟੀ ਦਾ ਵਫਦ ਵੱਖਰਾ ਸੀ।
ਇਸ਼ਤਿਹਾਰ ਹੈ ਜੀ।
ਸਾਹਿਬ ਦਾ ਜੋ ਫਰਮਾਨ ਹੈ, ਜੋ ਉਹਨਾਂ ਦਾ ਹੁਕਮ ਹੈ, ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ। ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ। ਜੋ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ, ਉਸ ਪੱਤਰ ਦਾ ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ। ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ। ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ ਉਹ ਬੰਦ ਲਿਫਾਫੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਸੌਂਪਿਆ, ਜੋ ਉਹਨਾਂ ਦੀ ਡਿਊਟੀ ਬਣਦੀ ਆ।
ਪਰ ਜੇ ਕੋਈ ਕਾਰਵਾਈ ਹੁੰਦੀ ਆ ਫਿਰ, ਜੇ ਕੋਈ ਕਾਰਵਾਈ ਕਰਦੇ ਸਿੰਘ ਸਾਹਿਬ ਫਿਰ?
ਦੇਖੋ ਜੀ, ਜੋ ਅਸੀਂ ਪੇਸ਼ ਕਰ ਰਹੇ ਸਿੰਘ ਸਾਹਿਬ ਦੇ ਤਾਂ ਹੁਕਮਾਂ ਦੇ ਤਹਿਤ ਹੀ ਅਸੀਂ ਪੇਸ਼ ਹੋਏ ਹਾਂ। ਜੋ ਸਿੰਘ ਸਾਹਿਬ ਹੁਕਮ ਲਾਉਣਗੇ ਸ਼੍ਰੋਮਣੀ, ਭਾਵੇਂ ਕਿ ਉਹ ਜਿਹੜਾ ਜਿਹੜਾ ਇਹ ਮਾਮਲਾ ਵਾ ਇਹ ਬਹੁਤ ਦੇਰ ਪਹਿਲਾਂ ਦਾ, ਅਵਤਾਰ ਸਿੰਘ ਜੀ ਮੱਕੜ ਜਿਹੜੇ ਕਿ ਪ੍ਰਧਾਨ ਸੀ ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮੌਜੂਦਾ ਸਮੇਂ 'ਚ ਬਣਦੀ ਡਿਊਟੀ ਮੁਤਾਬਕ ਜੋ ਅਕਾਲ ਤਖ਼ਤ ਸਾਹਿਬ ਨੇ ਜਾਣਕਾਰੀ ਮੰਗੀ ਆ, ਜੋ ਪੱਖ ਮੰਗਿਆ, ਉਹ ਪੱਖ ਜਿਹੜਾ ਵਾ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ।
ਮੱਕੜ ਸਾਹਿਬ ਦੇ ਉੱਤੇ
ਸੁਖਬੀਰ ਸਿੰਘ ਬਾਦਲ ਵੀ ਆਏ ਨੇ,
ਮੱਕੜ ਸਾਹਿਬ
ਬਾਦਲ ਸਾਹਿਬ ਵੱਲੋਂ ਵੀ ਇੱਕ ਪੱਖ ਦਿੱਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਹੋ?
ਗਰੇਵਾਲ ਸਾਹਿਬ, ਮੱਕੜ ਸਾਹਿਬ ਦੇ ਉੱਤੇ ਪਾਤੀ ਗੱਲ ਸਾਰੀ ਹੁਣ।
ਇੱਕ ਸਵਾਲ ਤੇ ਪੂਰਾ
ਨਹੀਂ ਨਹੀਂ ਨਹੀਂ, ਕੋਈ ਮੱਕੜ ਸਾਹਿਬ ਦੀ ਨਹੀਂ ਗੱਲ ਪਾਈ ਗਈ, ਐਵੇਂ ਗਲਤ ਨਾ ਕੋਟ ਕਰੂ। ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ, ਉਹ ਜਵਾਬ ਨਹੀਂ ਦੇਣਗੇ। ਅੱਜ ਦੇ ਮੌਜੂਦਾ ਪ੍ਰਬੰਧ ਨੇ ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਿਆ ਅਕਾਲ ਤਖ਼ਤ ਸਾਹਿਬ ਵੱਲੋਂ, ਉਹਦਾ ਜਿਹੜਾ ਜਵਾਬ ਦਿੱਤਾ।
ਗਰੇਵਾਲ ਸਾਹਿਬ, ਹੋਮ ਮਿਨਿਸਟਰ ਸਰ ਸੁਖਬੀਰ ਬਾਦਲ ਉਦੋਂ ਇਕੱਠੇ ਫੈਸਲੇ ਲਿੱਤੇ ਜਾਂਦੇ ਸਨ।
ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹੈਗਾ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ। ਉਹ ਅਕਾਲੀ ਦਲ ਦਾ ਵਫਦ ਵੱਖਰਾ ਸੀ, ਸ਼੍ਰੋਮਣੀ ਕਮੇਟੀ ਦਾ ਵਫਦ ਵੱਖਰਾ ਸੀ।
ਇਸ਼ਤਿਹਾਰ।
Subscribe to One India channel and never miss an update.